ਅੱਜ ਦੀ ਡੇਟ 'ਚ ਵੀਜ਼ਾ ਦੇਣਾ ਚਾਹੁੰਦਾ ਤਾਂ ਤੁਹਾਡੀ ਫਾਈਲ ਇੱਕ ਜੈਨੂਇਨ ਸਟੂਡੈਂਟ ਵਾਲੀ ਹੋਣੀ ਚਾਹੀਦੀ ਹੈ। ਜੇ ਸਿਰਫ ਅਸੀਂ ਕਹੀਏ ਕਿ 6 ਮਹੀਨੇ ਦੀ ਫੀਸ ਜਮ੍ਹਾਂ ਕਰਾ ਕੇ ਔਰ ਬਾਕੀ ਫੰਡ ਸ਼ੋਅ ਕਰਾ ਕੇ ਫਾਈਲ ਲਾ ਦਾਂਗੇ, ਤਾਂ ਕਦੀ ਵੀਜ਼ਾ ਨਹੀਂ ਮਿਲੇਗਾ। ਸੋ ਆਪਾਂ ਨੂੰ ਪ੍ਰੋਪਰ ਤਰੀਕੇ ਫਾਈਲ ਲਾਣੀ ਪਏਗੀ। ਆਪਾਂ ਇੰਪਰੋਪਰ ਤਰੀਕੇ ਫਾਈਲ ਲਾਵਾਂਗੇ ਤਾਂ ਵੀਜ਼ਾ ਨਹੀਂ ਆਏਗਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੈਂ ਧਿਆਨ 'ਚ ਰੱਖਦੇ ਹੋਏ ਕਹਾਂਗਾ ਕਿ Canada ਦਾ ਫਿਊਚਰ ਕਾਫੀ ਬ੍ਰਾਈਟ ਹੈ। ਬੱਚੇ ਜਿਹੜੇ ਅਪਲਾਈ ਕਰਨਗੇ, ਉਹਨਾਂ ਦਾ ਬਹੁਤ ਬ੍ਰਾਈਟ ਹੈ ਔਰ ਜੇ 12th ਪਾਸ ਤੁਸੀਂ ਹੁਣ ਕਰ ਲਈ ਹੈ ਤਾਂ ਫਿਊਚਰ ਵਿੱਚ Canada ਕਾਫੀ ਅੱਛੇ ਵੀਜ਼ੇ ਦੇਗਾ। ਤੁਸੀਂ ਦੇਖਿਆ ਹੋਣਾ, ਆਉਂਦੇ ਉਹਨਾਂ ਨੇ ਇਮੀਗ੍ਰੇਸ਼ਨ ਮਿਨਿਸਟਰ ਵੀ ਚੇਂਜ ਕਰਤਾ। ਜਿਹੜਾ ਇਹ ਸਟੈਪ ਹੈ, ਬੜਾ ਸਟਰੋਂਗ ਹੈ। ਸੋ ਇਹ ਦੇਖੋ ਕਿ ਇੱਕ ਇਮੀਗ੍ਰੇਸ਼ਨ ਮਿਨਿਸਟਰ ਸਭ ਕੁਝ ਕੱਟ ਆਫ ਕਰਨ ਲੱਗਾ ਹੋਇਆ, ਜਿਹਨੇ ਬਿਲਕੁਲ ਸਾਰਾ, ਜਿਹਨੂੰ ਕਹੀਏ ਕਿ ਅੱਜ ਐਜੂਕੇਸ਼ਨ ਇੰਡਸਟਰੀ Canada ਦੀ ਕਿਸ ਲੈਵਲ ਤੇ ਸੀ ਔਰ ਇੱਥੇ ਕੁ ਆ ਗਈ, ਮੈਂ ਕਹਾਂਗਾ 50% ਤੇ ਲੈਣ ਦੀ।
ਐਜੂਕੇਸ਼ਨ ਇੰਡਸਟਰੀ ਦੀ ਗਰੋਥ ਵੀ ਬੜੀ ਡੈਮੇਜ ਹੋਈ ਹੈ Canada.
ਸੋ ਦੇਖੋ, Canada is flag bearer for education. ਜੇ Canada, ਕੀ ਕਹਿੰਦੇ ਆ, ਸਲੋ ਹੁੰਦਾ ਨਾ, ਸਾਰੇ ਕੰਟਰੀ ਬਾਕੀ ਸਲੋ ਹੋ ਜਾਂਦੇ ਆ।